ਗੱਲ ਕਰਾਂਗੇ ਮੌਸਮ ਬਾਰੇ। ਮੌਸਮ ਵਿਭਾਗ ਨੇ ਉੱਤਰ ਭਾਰਤ ਵਿੱਚ ਤੇਜ਼ ਤੂਫਾਨਾਂ ਦੀ ਚੇਤਾਵਨੀ ਦਿੱਤੀ ਹੈ। ਇਸ ਸੰਬੰਧੀ 6 ਮਈ ਨੂੰ ਮੌਸਮ ਵਿਭਾਗ ਨੇ ਇੱਕ ਐਡਵਾਈਜ਼ਰੀ ਜਾਰੀ ਕੀਤੀ। ਇਸ ਸਥਿਤੀ ਵਿੱਚ ਮੌਸਮ ਵਿਭਾਗ ਨੇ ਲੋਕਾਂ ਨੂੰ ਅਲਰਟ ਰਹਿਣ ਦੀ ਸੂਚਨਾ ਦਿੱਤੀ ਹੈ। ਆਓ ਜਾਣਦੇ ਹਾਂ ਭਾਰਤ ਵਿੱਚ ਝੱਖੜ ਦੇ ਕੀ ਕਾਰਨ ਹਨ। ਨੰਬਰ 1, ਹਵਾ ਦੀ ਰਫ਼ਤਾਰ। ਨੰਬਰ 2, ਤਾਪਮਾਨ ਦਾ ਵਾਧਾ। ਨੰਬਰ 3, ਮੀਂਹ ਦਾ ਵਰ੍ਹਨਾ ਅਤੇ ਨੰਬਰ 4, ਰੇਗਿਸਤਾਨੀਕਰਨ। ਹਵਾ ਦੀ ਰਫ਼ਤਾਰ ਹੌਰੀਜ਼ੌਂਟਲ ਦੀ ਬਜਾਏ ਵਰਟੀਕਲ ਵਿੱਚ ਹੁੰਦੀ ਹੈ, ਜਿਸ ਦੇ ਕਾਰਨ ਇਸ ਦੇ ਰਾਹ ਵਿੱਚ ਆਉਣ ਵਾਲੀਆਂ ਸਾਰੀਆਂ ਇਮਾਰਤਾਂ ਅਤੇ ਉੱਚੇ ਢਾਂਚਿਆਂ ਨੂੰ ਇਹ ਤਬਾਹ ਕਰ ਦਿੰਦੀ ਹੈ ਅਤੇ ਮੌਤ ਦਾ ਕਾਰਨ ਬਣਦੇ ਹਨ। ਵਿਗਿਆਨੀਆਂ ਦਾ ਕਹਿਣਾ ਹੈ ਕਿ ਖਿੱਤੇ ਵਿੱਚ ਤਾਪਮਾਨ ਦੇ ਵਧਣ ਕਾਰਨ ਉੱਤਰ ਪੱਛਮ ਦੇ ਰੇਗਿਸਤਾਨਾਂ ਦੀ ਹਵਾ ਦਾ ਦਬਾਅ ਘਟਣ ਕਾਰਨ ਉਧਰੋਂ ਹਵਾ ਵਗਣ ਲੱਗਦੀ ਹੈ ਅਤੇ ਅੱਗੇ ਪੱਛਮ ਵੱਲ ਜਾਂਦੀ ਹੈ। ਪਰ ਇਹ ਸਿਰਫ ਹਵਾ ਨਹੀਂ ਰਹਿੰਦੀ, ਬਲਕਿ ਖੁਸ਼ਕੀ ਕਾਰਨ ਇਹ ਭਿਆਨਕ ਝੱਖੜ ਦਾ ਰੂਪ ਧਾਰਨ ਕਰ ਲੈਂਦੀ ਹੈ। ਜਦੋਂ ਇਹ ਗੁਆਂਢੀ ਸੂਬੇ punjab ਅਤੇ ਉੱਤਰ ਪ੍ਰਦੇਸ਼ ਵਿੱਚੋਂ ਹੁੰਦੀ ਹੋਈ ਪੂਰਬ ਵੱਲ ਜਾਂਦੀ ਹੈ ਤਾਂ ਇਹ ਤੂਫਾਨ ਦੇ ਨਾਲ-ਨਾਲ ਮੀਂਹ ਦੇ ਰੂਪ ਵਿੱਚ ਵਰਨ ਲੱਗਦੀ ਹੈ। ਬੰਗਾਲ ਦੀ ਖਾੜੀ ਵਿੱਚੋਂ ਨਮੀ ਰਲਣ ਕਰਕੇ ਇਹ ਭਾਰੂ ਮੀਂਹ ਦਾ ਰੂਪ ਧਾਰਨ ਕਰ ਲੈਂਦੀ ਹੈ। ਰੇਤਲੇ ਝੱਖੜ ਅਤੇ ਤੂਫਾਨਾਂ ਦਾ ਮਾਮਲਾ ਭਾਰਤ ਵਿੱਚ ਦਿਨੋਂ-ਦਿਨ ਚਿੰਤਾ ਦਾ ਵਿਸ਼ਾ ਬਣਦਾ ਜਾ ਰਿਹਾ ਹੈ, ਕਿਉਂਕਿ ਇਸ ਨਾਲ ਕਈ ਰਾਜਾਂ ਦਾ ਰੇਗਿਸਤਾਨੀਕਰਨ ਹੋ ਰਿਹਾ ਹੈ। ਮੁਲਕ ਦੇ ਵਾਤਾਵਰਣ ਮਾਹਰਾਂ ਦੇ ਅਨੁਸਾਰ ਚੌਥਾ ਹਿੱਸਾ ਜ਼ਮੀਨ ਦਾ ਰੇਗਿਸਤਾਨ ਵਿੱਚ ਬਦਲ ਰਹੀ ਹੈ, ਜਦਕਿ ਗੈਰ ਸਰਕਾਰੀ ਮਹਿਕਮੇ ਇਸ ਅੰਕੜੇ ਨੂੰ ਹੋਰ ਵੀ ਜ਼ਿਆਦਾ ਦੱਸਦੇ ਨੇ। ਰੇਤਲੀ ਜ਼ਮੀਨ ਦੇ ਵਧਣ ਦਾ ਅਰਥ ਹੈ ਹੋਰ ਜ਼ਿਆਦਾ ਰੇਤਲੇ ਤੂਫਾਨ। ਇਹਨਾਂ ਝੱਖੜਾਂ ਦੇ ਦੌਰਾਨ ਕੁਝ ਹਦਾਇਤਾਂ ਦੀ ਪਾਲਣਾ ਕਰਨਾ ਜ਼ਰੂਰੀ ਹੈ। ਆਓ ਜਾਣਦੇ ਹਾਂ ਇਹਨਾਂ ਹਦਾਇਤਾਂ ਬਾਰੇ। ਪਹਿਲੀ ਹਦਾਇਤ ਇਹ ਹੈ ਕਿ ਆਪਣੇ ਘਰਾਂ ਵਿੱਚ ਰਹੋ ਅਤੇ ਸਥਾਨਕ ਮੌਸਮ ਬਾਰੇ ਜਾਣਕਾਰੀ ਰੱਖੋ। ਨੰਬਰ 2, ਬੱਚੇ ਅਤੇ ਪਸ਼ੂ ਅੰਦਰ ਹੀ ਰਹਿਣ। ਨੰਬਰ 3, ਕਿਸੇ ਵੀ ਬਿਜਲੀ ਦੇ ਬੇਲੋੜੇ ਉਪਕਰਨ ਨੂੰ ਬੰਦ ਰੱਖੋ। ਨੰਬਰ 4, ਟੂਟੀਆਂ ਅਤੇ ਸ਼ਾਵਰ ਚਲਾ ਕੇ ਨਹਾਉਣ ਤੋਂ ਬਚੋ, ਕਿਉਂਕਿ ਬਿਜਲੀ ਪਾਣੀ ਦੀਆਂ ਪਾਈਪਾਂ ਵਿੱਚ ਵੀ ਆ ਸਕਦੀ ਹੈ। ਨੰਬਰ 5, ਦਰਵਾਜ਼ਿਆਂ, ਖਿੜਕੀਆਂ, ਅੱਗ, ਸਟੋਵ, ਨਹਾਉਣ ਵਾਲੇ ਟੈਬ ਅਤੇ ਕਿਸੇ ਵੀ ਬਿਜਲੀ ਦੇ ਸਮਾਨ ਤੋਂ ਦੂਰ ਰਹੋ।